PB Today channel ਤੇ ਤੁਹਾਡਾ ਸਵਾਗਤ ਹੈ। ਅੱਜ ਤੁਹਾਨੂੰ ਬੰਗਾ ਨਜ਼ਦੀਕ ਪੈਂਦੇ ਪਿੰਡ ਪੂਨੀਆ ਵਿਖੇ ਲੈ ਕੇ ਚੱਲਦੇ ਹਾਂ, ਜਿੱਥੇ ਚੋਰਾਂ ਨੇ ਸ਼ਮਸ਼ਾਨ ਘਾਟ ਵਿੱਚੋਂ ਮੋਟਰ ਚੋਰੀ ਕਰ ਲਈ। ਇਸ ਦੀ ਜਾਣਕਾਰੀ ਦਿੰਦਿਆਂ ਪਿੰਡ ਦੇ ਸਰਪੰਚ ਰੇਸ਼ਮ ਸਿੰਘ ਨੇ ਦੱਸਿਆ ਕਿ ਕੁਝ ਦਿਨ ਪਹਿਲਾਂ ਰਾਤ ਸਮੇਂ ਚੋਰਾਂ ਵੱਲੋਂ ਮੋਟਰ ਚੋਰੀ ਕਰਨ ਦੇ ਨਾਲ-ਨਾਲ ਉਸ ਦੀ ਤਾਰ ਵੀ ਕੱਟ ਲਈ ਗਈ। ਉਨ੍ਹਾਂ ਦੱਸਿਆ ਕਿ ਇਹ ਨਸ਼ੇੜੀ ਨੌਜਵਾਨਾਂ ਦਾ ਕੰਮ ਹੈ, ਜੋ ਅਕਸਰ ਹੀ ਇਸ ਸ਼ਮਸ਼ਾਨ ਘਾਟ ਵਿੱਚ ਨਸ਼ਾ ਕਰਦੇ ਦੇਖੇ ਜਾਂਦੇ ਹਨ, ਜੋ ਸ਼ਮਸ਼ਾਨ ਘਾਟ ਦੀ ਪਿਛਲੀ ਕੰਧ ਟੱਪ ਕੇ ਆਏ ਅਤੇ ਮੋਟਰ ਚੋਰੀ ਕਰਕੇ ਲੈ ਗਏ। ਉਨ੍ਹਾਂ ਦੱਸਿਆ ਕਿ ਇਸ ਚੋਰੀ ਸਬੰਧੀ ਥਾਣਾ ਸਿਟੀ ਬੰਗਾ ਵਿਖੇ ਸੂਚਨਾ ਦੇ ਦਿੱਤੀ ਗਈ ਹੈ ਅਤੇ ਥਾਣੇ ਤੋਂ ਆਈ ਪੁਲਿਸ ਪਾਰਟੀ ਨੇ ਮੌਕਾ ਦੇਖ ਕੇ ਚੋਰਾਂ ਨੂੰ ਜਲਦੀ ਫੜਨ ਦਾ ਭਰੋਸਾ ਦਿਵਾਇਆ। ਇਸ ਮੌਕੇ ਰਾਜ ਕੁਮਾਰ, ਸੁੱਚਾ ਸਿੰਘ, ਅਜੇ ਕੁਮਾਰ, ਸ਼ਮੀ ਕੁਮਾਰ ਅਤੇ ਬਲਵੀਰ ਚੰਦ ਪੰਚ ਵੀ ਹਾਜ਼ਰ ਸਨ। ਤੁਸੀਂ ਦੇਖ ਰਹੇ ਹੋ ਛਿੰਜੀ ਲੜੋਆ ਦੀ ਰਿਪੋਰਟ ਅਤੇ ਆਪਣੇ ਇਲਾਕੇ ਦੀਆਂ ਹੋਰ ਖਬਰਾਂ ਦੇਖਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਅਤੇ ਫੋਲੋ ਜ਼ਰੂਰ ਕਰੋ ਜੀ। ਧੰਨਵਾਦ।
ਰਾਤ ਨੂੰ ਜੀ।
ਸਰਪੰਚ ਸਾਹਿਬ, ਇਹ, ਅ, ਅਸੀਂ ਜਿੱਦਾਂ ਹੁਣ ਇਸ ਵੇਲੇ ਪੂਨੀਆਂ ਦੇ ਸ਼ਮਸ਼ਾਨ ਘਾਟ ਖੜੇ ਹਾਂ, ਪਤਾ ਲੱਗਾ ਕਿ ਇੱਥੇ ਕੋਈ ਚੋਰੀ ਹੋਈ ਹੈ।
ਹਾਂਜੀ
ਕੀ ਚੋਰੀ ਹੋਇਆ ਜੀ, ਦਿਓਗੇ ਜਾਣਕਾਰੀ?
ਹਾਂਜੀ, ਸਾਡੀ ਬੋਰ ਵਾਲੀ ਮੋਟਰ ਸੀ ਜੀ, ਉਹ ਮੋਟਰ ਕੱਢ ਕੇ ਲੈ ਗਏ ਆ।
ਅੱਛਾ ਜੀ, ਕੀ ਕੀ ਸ਼ੱਕ?
ਅਤੇ ਇੱਥੇ ਨਸ਼ੇ ਵਾਲੇ ਅੱਗੇ ਵੀ ਬੈਠਦੇ ਆ, ਆ ਕੇ ਨਸ਼ਾ ਨਸ਼ਾ ਪੀਂਦੇ ਆ ਅਤੇ ਪਤਾ ਨਹੀਂ ਹੈ ਵੀ ਕਿ ਕੋ ਕਿਹੜਾ ਲੱਗਿਆ ਇੱਥੋਂ ਆ ਕੇ।
ਹੂੰ। ਕੀ ਸਮਝਦੇ ਹੋ, ਕਿੰਨੀ ਕੁ ਕੀਮਤ ਹੋਊਗੀ ਉਹਦੀ?
ਦਸ ਕੁ ਹਜ਼ਾਰ ਹੁੰਦੀ, ਦਸ ਕੁ ਹਜ਼ਾਰ ਹੋਊਗੀ ਜੀ ਮੋਟਰ ਦੀ ਕੀਮਤ।
ਦੋ ਦੀ ਮੋਟਰ ਆਈ ਜੀ ਪਈ ਹੋਈ।
ਹਾਂਜੀ।
ਦੋ ਦੀ ਮੋਟਰ ਪਈ ਉਹ ਆ, ਮੋਟਰ ਥੱਲੋਂ ਕੱਟ ਕੇ ਡਿਲੀਵਰੀ ਬਾਹਰ ਕੱਢ ਕੇ ਸੁੱਟ ਗਿਆ ਆ ਦੂਜਾ।
ਸੈੱਟ ਗਏ ਬਾਹਰ,
ਹੋਰ ਵੀ ਕੁਝ ਲੈ ਗਏ ਜੀ?
ਨਹੀਂ, ਨਾਲ ਤਾਰ ਉਹਦੀ ਵੱਢ ਕੇ ਲੈ ਗਏ, ਵਿੱਚੇ ਦੂਜਾ ਮੋਟਰ ਲੈ ਗਏ ਆ,
ਹੂੰ
ਅੱਧੀ ਕੁ ਤਾਰ ਲੈ ਗਿਆ ਜੀ ਨਾਲ।
ਅੱਧੀ ਕੁ ਤਾਰ ਲੈ ਗਏ ਆ।
ਹੂੰ ਹੂੰ ਹੂੰ। ਕੋਈ ਸ਼ੱਕ ਤੁਹਾਨੂੰ ਕਿਸੇ ਤੇ?
ਨਹੀਂ, ਸ਼ੱਕ ਨਹੀਂ ਜੀ ਕਿਸੇ 'ਤੇ ਵੀ।
ਨਹੀਂ ਨਹੀਂ ਸਰਪੰਚ ਸਾਹਿਬ, ਜਿੱਦਾਂ ਤੁਸੀਂ ਦੱਸ ਰਹੇ ਹੋ ਵੀ ਇੱਥੇ ਆ ਕੇ ਬਹਿੰਦੇ ਨੇ, ਨਸ਼ਾ ਨੁਸ਼ਾ ਕਰਦੇ ਨੇ, ਉਹਨਾਂ ਤੇ ਸ਼ੱਕ ਨਹੀਂ? ਉਹਨਾਂ ਦੀ ਪਛਾਣ ਹੈਗੀ ਤੁਹਾਨੂੰ?
ਉਹ ਪਤਾ ਨਹੀਂ ਉਹ ਕੋਈ ਬਾਹਰਲੇ ਹੀ ਆ, ਉੱਧਰੋਂ ਆਉਂਦੇ ਆ, ਉੱਧਰੋਂ ਹੀ ਟੱਪ ਜਾਂਦੇ ਆ।
ਕੰਧ ਕੁੰਧ ਟੱਪ ਕੇ ਆਣ ਕੇ ਆ ਜਾਂਦੇ, ਬਹਿ ਜਾਣ।
ਇੱਥੇ ਕੋਈ ਕੈਮਰੇ ਕੁਮਰੇ ਲੱਗੇ ਜੀ ਕਿ ਨਹੀਂ?
ਨਹੀਂ ਤੇ ਕੈਮਰੇ ਨਹੀਂ ਹੈਗੇ।
ਕੋਈ ਤੁਸੀਂ ਇਨਫੋਰਮੇਸ਼ਨ ਦਿੱਤੀ ਪੁਲਿਸ ਨੂੰ?
ਪੁਲਿਸ ਨੂੰ ਇਨਫੋਰਮੇਸ਼ਨ ਦੇ ਦਿੱਤੀ ਜੀ, ਰਿਪੋਰਟ ਲਿਖਾਤੀ ਆ।
ਕੀ ਕਹਿੰਦੇ ਹੋ?
ਉਹ ਕਹਿੰਦੇ ਅਸੀਂ ਇਨਕੁਆਇਰੀ ਕਰਾਂਗੇ ਜੀ, ਆ ਕੁਆੜੀਆਂ ਕੁੜੀਆਂ ਨੂੰ ਪੁੱਛਾਂਗੇ ਵੀ ਕਿਹਦੇ ਵੇਚ ਕੇ ਗਏ ਆ। ਅਜੇ ਤੇ ਕੋਈ ਪਤਾ ਨਹੀਂ ਲੱਗਾ।
ਠੀਕ ਹੈ।
ਦੇਖੋ ਜੀ, ਹੁਣ ਇੱਥੇ ਕੁਆੜੀਆਂ ਤਾਂ ਦੇਣੀ ਨਹੀਂ ਹੈਗੀ, ਕਿਉਂਕਿ ਹੁਣ ਉੱਥੇ ਦੇਖੋ ਹੋਈ ਸੀ ਆਹ ਡਿਸਪੈਂਸਰੀ 'ਚ,
ਇੱਥੇ ਦੇਣੀ ਨਹੀਂ ਕੋਈ।
ਹਾਂ।
ਇੱਥੇ ਵੀ ਜਾਣੀ ਕਿ ਪਤਾ ਥੋੜ੍ਹਾ ਲੱਗਾ। ਉਹ ਆਪਣੇ ਲੈ ਗਏ ਉਹਨਾਂ ਦਾ ਕੰਪਿਊਟਰ ਵਗੈਰਾ ਸਾਰਾ ਕੁਛ, ਉਹ ਵੀ ਕੋਈ ਪਤਾ ਨਹੀਂ ਲੱਗਾ।
ਆਹੋ, ਪਤਾ ਹੀ ਨਹੀਂ ਲੱਗਾ ਉਹ।
ਕੁੱਤੇ ਵੀ ਲਿਆਂਦੇ, ਸਭ ਕੁਛ ਕੀਤਾ ਉਹਨਾਂ ਨੇ, ਕੋਈ ਪਤਾ ਨਹੀਂ ਲੱਗਾ।
ਇਹ ਮੋਟਰ ਦੀ ਵਰਤੋਂ ਹੁੰਦੀ ਸੀਗੀ?
ਹਾਂਜੀ,
ਹਾਂਜੀ।
ਹਾਂਜੀ, ਪਾਣੀ
ਹਾਂਜੀ,
ਬਾਹਰ ਤੋਂ ਪਾਣੀ ਇੱਥੋਂ ਜਾਂਦਾ
ਪਾਣੀ ਦੇ
ਸ਼ਮਸ਼ਾਨ ਘਾਟ ਦਾ ਪਾਣੀ ਇੱਥੇ ਆਉਂਦੇ ਜਾਂਦੇ ਪਾਣੀ ਦੀ ਤੰਗੀ ਹੋ ਗਈ।
ਜੀ ਸਾਰਾ ਸ਼ਮਸ਼ਾਨ ਘਾਟ। ਹਾਂਜੀ, ਪਾਣੀ ਤੰਗੀ। ਉਹ ਮੋਢਾ ਦੂਆ ਆਪਣੇ ਦੁਕਾਨਦਾਰ ਕਹਿੰਦਾ, ਉਹ ਜਿਹੜਾ ਡੈਂਟਿੰਗ ਬੈਂਟ ਗਿਆ, ਕਹਿੰਦਾ ਮੈਂ ਪਾਣੀ ਤੋਂ ਬਗੈਰ ਮੈਂ ਕੀ ਕਰੂੰਗਾ ਜੀ।
ਹਾਂ, ਸਾਰਿਆਂ ਨੂੰ
ਉਹ ਵੀ ਕਹਿੰਦਾ
ਸਾਰਿਆਂ ਨੂੰ
ਔਖੀ ਆ ਜੀ, ਸਭ
ਔਖੀ
ਔਖਾ ਪਾਣੀ ਦਾ ਜੀ।
ਤੋਂ
ਹੂੰ ਹੂੰ ਹੂੰ।
ਸਾਰਿਆਂ ਲਈ ਆ।
ਸਭ ਤੋਂ ਔਖੀ ਤਾਂ ਜਿਹੜੇ
ਹਾਂਜੀ
ਜਿਹੜੇ ਹੁਣ ਸੰਸਕਾਰ ਕਰਨ ਆਏ ਆ,
ਨਾਗ ਸੰਸਕਾਰ ਕਰਨ ਆਉਂਦੇ ਆ, ਉਹਨਾਂ ਨੂੰ ਪਾਣੀ ਨਹੀਂ ਮਿਲਣਾ ਮੂੰਹ ਧੋਣ ਲਈ
ਹਾਂਜੀ ਹਾਂਜੀ ਪਾਣੀ ਨਹੀਂ ਮਿਲਣਾ। ਹਾਂਜੀ,
ਹੱਥ ਧੋਣ ਨੂੰ ਔਖਾ ਜੀ।
ਜਾਂ ਹੱਥ ਧੋਣ ਲਈ, ਉਹਨਾਂ ਦੀ ਔਖੀ ਆ।
ਸਾਰਿਆਂ ਲਈ ਔਖਾ ਜੀ।
ਕੀ ਸਰਪੰਚ ਸਾਹਿਬ, ਹੱਲ ਕੀ ਕਰੋਗੇ ਫਿਰ ਹੁਣ?
ਹਾਲੇ ਤਾਂ ਹੁਣ ਅਸੀਂ ਕੀ ਕਰ ਸਕਦੇ ਹਾਂ ਜੀ, ਸ਼ਾਇਦ ਕੋਈ ਪੁਲਿਸ ਵਾਲੇ ਕੱਢ ਲੈਣ ਕੋਈ ਚੋਰ ਚਾਰ।
ਵੀ ਪਾਣੀ ਤਾਂ ਅਤੀ ਜ਼ਰੂਰੀ ਹੈ ਨਾ, ਕਿੱਦਾਂ ਹੱਲ ਕਰੋਗੇ ਫਿਰ ਜੇ ਨਹੀਂ ਅ, ਚੋਰ ਲੱਭਦੇ?
ਜੇ ਨਾ ਚੋਰ ਲੱਭੇ ਤਾਂ ਫੇਰ ਜੀ ਨਵੀਂ ਮੋਟਰ ਪਾਵਾਂਗੇ, ਫੇਰ ਜੀ ਹੋਰ ਕਰਾਂਗੇ।
ਹੂੰ, ਉਹਦੇ ਲਈ ਰਾਸ਼ੀ
ਮਹਾਂ ਫੇਰ ਨਾ ਕੋਈ ਕੱਢ ਕੇ ਲੈ ਜਾਏ ਤੇ।
ਰਾਸ਼ੀ ਪੰਚਾਇਤ ਚੋਂ ਲਾਵਾਂਗੇ ਜੀ।
ਜਿੱਦਾਂ ਤੁਸੀਂ ਦੱਸਿਆ ਵੀ ਪੁਲਿਸ ਨੂੰ ਕੰਪਲੇਂਟ ਕੀਤੀ ਹੈ, ਕੀ ਪੁਲਿਸ ਨੇ ਕੋਈ ਕਾਰਵਾਈ ਪਾਈ ਜੀ?
ਹਾਂਜੀ, ਭਾਈ ਆ ਅੱਜ ਆ ਕੇ ਗਏ ਜੀ ਐਸ ਏ ਐਸ I ਸਾਹਿਬ ਅਤੇ ਛਾਣਬੀਣ ਸਾਰੀ ਕਰਕੇ ਗਏ ਆ ਕੁਆੜੀਆਂ ਦੇ ਵੀ, ਅਤੇ ਉਹ ਕਹਿੰਦੇ ਵੀ ਜਲਦੀ ਤੋਂ ਜਲਦੀ ਅਸੀਂ ਫੜ ਕੇ ਤੁਹਾਨੂੰ ਮੋਟਰ ਦਵਾਵਾਂਗੇ।
ਅ, ਤੁਸੀਂ ਸੰਤੁਸ਼ਟ ਹੋ ਪੁਲਿਸ ਦੀ ਕਾਰਵਾਈ ਤੋਂ?
ਸੰ ਸੰਤੁਸ਼ਟ ਹਾਂ ਜੀ ਅਸੀਂ ਉਹਨਾਂ ਦੀ ਕਾਰਵਾਈ ਤੋਂ।
ਹਾਂਜੀ। ਮੌਕੇ ਤੇ ਪਹੁੰਚੇ, ਉਹਨਾਂ ਨੇ ਤੁਹਾਡੀ ਅ, ਸ਼ਿਕਾਇਤ ਤੇ ਕਾਰਵਾਈ ਪਾਈ ਹੈ ਜੀ?
ਕਾਰਵਾਈ ਕੀਤੀ ਹੈ ਜੀ।
ਠੀਕ ਹੈ, ਧੰਨਵਾਦ।